ਹਾਂ, ਉਹਦਾ ਕਿੰਨਾ, ਜੋੜੀ ਦਾ ਕਿੰਨਾ?
ਇਹ ਜੋੜੀ ਦਾ ਤਾਂ ਬਾਈ ਹਜ਼ਾਰ ਰੁਪਏ ਜੀ।
ਠੀਕ ਹੈ।
ਉਹਦਾ ਸੋਲਾਂ ਹਜ਼ਾਰ ਰੁਪਏ।
ਉਹ ਸੋਲਾਂ ਹਜ਼ਾਰ।
ਹਾਂਜੀ।
ਲੈਣੇ ਕਿੰਨੇ ਉਹਦੇ, ਕਿੰਨੇ ਲੈਣੇ ਇਹਦੇ?
ਬਸ ਇਹ ਨਹੀਂ ਦੱਸਣਾ ਮੈਂ, ਤੂੰ ਐ ਨਾ ਨਾ ਕਹਿ ਵੀ ਲੈਣੇ ਕਿੰਨੇ, ਤੂੰ ਲਵਾ ਮੁੱਲ, ਮੁੱਲ ਲਵਾ ਫਿਰ।
ਲਾਇਆ ਮੈਂ ਹੀ ਲਾ ਦਿੰਦਾ।
ਮੁੱਲ ਤਾਂ ਇਹਦੇ ਜੇਬ ਚ ਪਾਈ ਰੱਖ ਦਿੰਦਾ ਸਾਈ ਤਾਂ।
ਦੇ ਜੇਬ ਚ ਇਹ ਆਹ
ਆਹ ਕੱਢ ਲਿਆ ਮੁੱਲ।
ਕੱਢ ਲਿਆ ਮੁੱਲ।
ਮੈਂ ਨਾ ਕਹਿ ਵੀ ਲੈਣੇ ਕਿੰਨੇ ਨੇਗੇ, ਲੈਣ ਵਾਲਾ ਵੀ ਕਹਿੰਦਾ ਮੈਨੂੰ ਘੱਟ ਮਿਲਣ।
ਦਸ ਰੁਪਏ।
ਹਾਂ।
ਮਾਰਾ ਯਾਰ ਆਹ ਪਾ ਦੇ ਮੈਨੂੰ।
ਬਸ ਰਾਹ ਤੈਨੇ ਲਾਣਾ ਪਹਿਲਾਂ ਮੁੱਲ, ਮੈਂ ਤੈਨੂੰ ਦੱਸ।
ਉਹ ਗਾਣੇ ਬੰਦ ਕਰ ਲਾ।
ਮੁੱਲ ਲਾ ਪਹਿਲਾਂ ਚੀਜ਼ ਤੇ।
ਪ੍ਰਕਾਸ਼।
ਚੀਜ਼ਾਂ ਦੇਖ ਪਹਿਲਾਂ।
ਪ੍ਰਕਾਸ਼, ਮੁੱਲ ਲਾਣਾ ਯਾਰ, ਜੰਗਲ ਕੀ ਬੱਕਰੀ ਖਰੀਦ ਰਹਾ ਹੈ ਤੂੰ।
ਉਹ ਇੰਨਾ ਫਰਕ ਨਹੀਂ
ਕੋਈ ਨਹੀਂ, ਖੜ ਜਾ ਫਿਰ, ਖੜ ਜਾ ਫਿਰ। ਹੁਣ ਤੂੰ ਦੱਸ ਫਿਰ ਤੈਨੂੰ।
ਮੈਂ ਦੱਸਤਾ ਫਿਰ।
ਬੋਲ।
ਇੱਕੀ ਹਜ਼ਾਰ ਦੀਆਂ ਪਾਲਾ, ਚੌਦਾਂ ਹਜ਼ਾਰ ਦੀ ਉਹ ਪਾਲਾ, ਬਸ ਯਾਰ ਬੋਣੀ ਵਾਲੇ ਕੰਮ ਆ।
ਬੋਣੀ ਵਾਲੇ ਦਾ।
ਹਲੋ, ਵੀਹ ਹਜ਼ਾਰ ਦੀਆਂ ਪਾਨਾ ਪੱਠਾ, ਉਹਦਾ ਬਿਲਕੁਲ ਜਾਇਜ਼ ਆ। ਹਾਂ, ਨਾ ਨਾ।
ਪਾਲਾ ਹੁਣ ਤਾਂ ਵਧੀਆ ਓਏ, ਵਧੀਆ ਪਾਲਾ। ਇਹ ਚੋਰੀਆਂ ਸੌਦਾ ਕਰਦੇ ਬਈ ਅੱਜ, ਇਹ ਕਹਿੰਦੇ ਚੋਰੀਆਂ ਕਰਦੇ।
ਮਹਾਰਾਸ਼ਟਰ ਨੇ।
ਬੱਕਰੀਆਂ ਦੇਖ ਸਕਦੇ ਹੋ ਬਈ ਰਾਮੂ ਦੀਆਂ।
ਆਹ ਦੇਖੋ, ਆਹ ਮੁੰਡੇ ਕਿੰਨੀ ਮਿਹਨਤ ਕਰ ਰਹੇ ਨੇ, ਆਹ ਵੀ ਕਰ ਰਿਹਾ ਇਹ ਵੀਡੀਓ ਬਣਾਉਣਾ, ਭਦੌੜਿਆ ਲਾਈਵ ਚੱਲੀ ਜਾਂਦਾ। ਬਾਏ ਬਾਏ ਲੈ ਤਾਂ ਕੰਨਾਂ 'ਚ ਸੌਦਾ ਕਰਦੇ ਆ। ਉਹ ਖਾਣ ਭਰਨਾ ਜਾਂ ਸਿੱਟ ਕੇ ਕਰਨਾ ਸੌਦਾ?
ਫੜ ਲੈ ਹੁਣ, ਆਇਆ ਰਾਮੂ ਕਰਿਆ।
ਆ ਜੋੜੀ ਤੈਨੂੰ ਗੱਲ ਦੱਸਦੀ, ਉੱਨੀ ਹਜ਼ਾਰ ਦੀ ਜੋੜੀ ਪਾ ਲਾ, ਚੌਦਾਂ ਹਜ਼ਾਰ ਦੀ ਉਹ ਪਾ ਲਾ, ਬਸ ਤੇਰਾਂ ਹਜ਼ਾਰ ਦੀ ਪਾਨਾ ਉਹ ਦੂਜੀ।
ਪ੍ਰਕਾਸ਼ ਛੱਡ ਕੇ ਨਹੀਂ।
ਨਹੀਂ ਨਹੀਂ, ਉਹ ਦੰਦੂ ਨਹੀਂ ਨਹੀਂ, ਉੱਪਰ।
ਉਹ ਦੇਖ ਲਾ ਬਈ ਯਾਰ, ਸਤਾਰਾਂ ਹਜ਼ਾਰ ਦੀ ਆ ਜੋੜੀ ਮੰਗਦਾ, ਬਾਰਾਂ ਹਜ਼ਾਰ ਦੀ ਉਹ ਮੰਗਦਾ।
ਉਹ ਜਿਹੜੀ ਉਹ
ਉਹ ਪਰਲੀ।
ਕਰ ਲਈ ਹੈ।
ਉਹ ਪਰਲੀ ਬੱਟ ਦੇਖੀ ਲੈ ਯਾਰ।
ਓਏ ਆ ਜਾ ਉਹ ਖਾਨ।
ਮੈਂ ਤਾਂ ਖੜਾ ਜੀ।
ਉਹ ਪ੍ਰਕਾਸ਼।
ਮੈਂ ਤਾਂ ਖੜਾ, ਮੈਂ ਕਦੋਂ ਕਹਿੰਦਾ ਜਾ।
ਉਹ ਗੱਲ ਤਾਂ ਸੁਣ ਲੈ ਉਰੇ, ਉਰੇ ਆ ਗੱਲ ਸੁਣ। ਮੈਂ ਦਾ ਉਹੀ ਭੱਜ ਲੈਂਦਾ, ਉਰੇ ਸੁਣ ਗੱਲ।
ਬਤਾ ਮੇਰੇ ਕੋ, ਬੋਲੋ ਬੋਲੋ, ਮੇਰੇ ਕੋ ਸਮਝਾਓ ਤਾਂ ਪਹਿਲਾਂ ਕੀ ਕਰੇਂਗੇ। ਇਹਦੇ ਉੱਤੇ ਵੀ ਹਾਈ ਕਮਾਂਡ ਆ, ਉਹ ਲੜ
ਦਸ ਰੁਪਏ ਦਾ ਦੇ ਦੇ।
ਮੈਂ ਕੁਛ ਨਹੀਂ ਬੋਲ ਰਿਹਾ।
ਆ ਫੜਾ ਦੇ ਦਸ ਰੁਪਏ ਦਾ।
ਮੇਜਰ ਕਰ।
ਮੇਜਰ ਨੇ ਫੜ ਲਈ ਸਾਈ, ਹੁਣ ਤਾਂ ਸੌਦਾ।
ਮੇਜਰ ਦਵਾਊ ਬਈ ਅੱਜ ਸੌਦਾ।
ਮੇਜਰ।
ਨਹੀਂ ਫਿਰ ਆਪਣੀਆਂ ਜੇਬਾਂ ਫੁੱਲ ਨੇ।
ਬਸ ਠੀਕ ਆ।
ਆ ਜਾ ਵੀਰੇ ਲੈ ਆ ਜਾ, ਹੁਣ ਮੈਂ ਸੌਦੇ ਕਰਾਂ। ਓਏ ਐ ਨਾ ਕਰਿਆ ਕਰ।
ਜੱਫੀ ਪਾਇਆ ਕਰ ਪਹਿਲਾਂ।
ਓਏ ਆ ਜਾ, ਮਿਲ ਮਿਲਣੀ ਦੇ ਕੰਬਲਾਂ ਵਾਂਗੂ ਆਏ, ਅਸੀਂ ਤਾਂ ਮਿਲ ਕੇ ਸੌਦੇ ਕਰਾਂਗੇ।
ਮਿਲ ਕੇ ਕਰਾਂਗੇ।
ਮਿਲਣੀ ਹੋ ਜਾਂਦਾ ਪਹਿਲਾਂ।
ਮੈਂ ਤਾਂ ਪੱਠਾਂ ਦਾ ਮੈਨੂੰ ਪਤਾ, ਬੱਕਰੀਆਂ ਬੱਕਰੀਆਂ ਦਾ ਨਹੀਂ ਮੈਨੂੰ ਪਤਾ।
ਆ ਜਿੰਨੇ ਤੈਨੂੰ ਇਹਨੇ ਕਿਹਾ ਪੈਸੇ, ਬਾਕੀ ਲਿਖਾਈ ਇਹ ਕਰਾ ਦੇਣਗੇ। ਹੁਣ ਮੇਰੀ ਭਾਈ ਬਣ ਕੇ ਰੱਖ।
ਉੱਥੇ ਹੋ ਗਿਆ ਫਿਰ, ਚਾਰ ਸੌ ਹੋ ਗਿਆ।
ਰੱਖ ਲਾ।
ਚਾਰ ਸੌ ਕਿਉਂ ਹੋ ਗਿਆ ਯਾਰ ਤੈਨੂੰ?
ਦੋ ਸੌ ਤਿੰਨ ਸੌ ਲਾ ਲਿਆ ਫਿਰ, ਹੋ ਗਿਆ। ਚੱਲ ਠੀਕ ਹੈ, ਕਰੋ।
ਚਲੋ ਬਈ, ਕਰਾਤਾ ਰਾਮੂ ਦਾ ਸੌਦਾ।
ਇਹਨੂੰ ਵੀ ਨਹੀਂ ਮਾਰਨਾ ਆਪਾਂ ਨੇ, ਤੈਨੂੰ ਵੀ ਨਹੀਂ ਮਾਰਨਾ।
ਸਾਰੇ ਆ ਵੀ ਪੱਟ ਵਾਲਾ ਡੱਬੀ ਵੀ ਯਾਰ।
ਜੇ ਹੁਣ ਜੇ- ਜੇ ਗਾਹਾਂ ਤੋਂ ਤੈਨੂੰ ਮਾਲ ਨਾ ਮਿਲਿਆ ਫਿਰ?
ਖੀਰੀ ਆ।
ਬੱਕਰੀ ਦਾ ਵੀ ਨਿਬੇੜ ਦੇ।
ਉਹ
ਕਿਹੜੀ ਦਾ?
ਉਹਦਾ ਨਿਬੜਦਾ ਗਿਆ ਯਾਰ। ਠੀਕ ਆ, ਬਾਰਾਂ ਤੋਂ ਨਿਬੜ ਸਤਾਰਾਂ ਦੇ ਨਿਬੜ ਗਿਆ। ਬਾਰਾਂ ਆਖਿਆ ਦੇ ਯਾਰ ਮੂੰਹ ਇਹਦੇ ਬਾਰਾਂ ਹਾਂਜੀ ਮੇਜਰ ਬਾਰਾਂ ਹਜ਼ਾਰ ਨੇ ਉਹ ਪੱਠ ਦਾ ਬੋਲਿਆ ਉਹਦਾ ਕਰ ਲਈ ਦਾ ਸਤਾਰਾਂ ਹਜ਼ਾਰ ਆ ਪੱਠਾਂ ਦਾ ਬੋਲਿਆਗਾ, ਫਿਰ ਮੈਂ ਇਹ ਪੱਠਾਂ ਕਿਉਂ ਘੱਟ ਦੂੰਗਾ ਬਈ?
ਬਾਰਾਂ।
ਚੱਲ ਐਂ ਕਰ, ਤੂੰ ਉਹਦਾ ਬਾਰੀ ਲੈ ਲਈ, ਉਹਦੀ ਲਿਖਾਈ ਤੂੰ ਕਰਾ ਦੀ।
ਉਹਦੀ ਲਿਖਾਈ ਤੂੰ ਕਰਾ ਦੀ।
ਕੋਈ ਨਹੀਂ ਫਿਰ
ਤੇਰੀ ਤੇਰੀ
ਕਹਿ ਤਾਂ ਕਹਿਤੀ ਸਹੀ।
ਚਲੋ ਲਿਆ ਫੜ ਕੇ ਮਾਲ ਫੜ।
ਜਾ ਬਸ।
ਦਵਾਤਾ ਬਈ ਮੇਜਰ ਨੇ ਸੌਦਾ।
इसको पैसे मैं लेता हूँ खुद, उसको मैं लेता हूँ खुद, ठीक है? वो लिख ला अपना ਰਾਮੂ, ਰਾਮੂ।
ਕਿਹੜੀਆਂ ਕਿਹੜੀਆਂ ਦਾ ਕਰਾਤਾ ਰਾਮੂ? ਖੜੀਆਂ ਨੇ ਜਿਹੜੀਆਂ। ਇੱਕ ਤਾਂ ਇਹਦਾ ਹੋਇਆ ਹੈ, ਦੋ ਪੱਠਾਂ ਨੇ।
ਆ ਛੱਡ ਗਏ।
ਉਹ ਪੱਠਾਂ ਲੈਤੇ ਨੇ ਬਈ ਪ੍ਰਕਾਸ਼ ਚੌਹਾਨ ਨੇ, ਦੇਖ ਸਕਦੇ ਹੋ ਤੁਸੀਂ।
ਦੂਜਾ ਧਰੀ ਇਹਦਾ ਉੱਤੇ ਯਾਰ ਮੈਨੂੰ।
ਫਿਰ ਕੀ ਹੋ ਗਿਆ ਹੁਣ? ਕੀ ਕਹਿੰਦਾ ਇਹ? ਕੀ ਕਹਿੰਦਾ ਸਾਡੇ?
ਰਾਜੂ, ਹੋਰ ਨਹੀਂ ਬਾਬਾ ਯਾਰ, ਇੱਕ ਰੁਪਈਆ ਨਹੀਂ ਪਾਉਣਾ ਯਾਰ।
ਕਿੰਨਾ ਕੁ ਫਰਕ ਆ ਯਾਰ, ਜਿਹੜਾ ਉੱਪਰ ਤੂੰ ਮੈਨੂੰ ਪਹਿਲਾਂ ਬਿਆਨ ਕਿਹਾ।
ਪੰਜ ਸੌ ਹੀ ਦੇ ਦੇ ਚੱਕ।
ਚੱਲ ਜਾ
ਹਾਂ, ਛੱਡ ਪਰੇ, ਮੇਰੇ ਪਿੱਛੇ ਨਾ ਸੌਦਾ ਹੋ ਕਰ। ਫੜ।
ਠੀਕ ਆ, ਪੈਸੇ
ਚੱਕ। ਤਿੰਨ
ਕਰ ਬੋਣੀ।
ਚਾਰ, ਪੰਜ, ਛੇ, ਸੱਤ। ਮੈਂ ਸੌਦਾ ਥੋੜੀ ਜਾਣ ਦੂੰ ਵਾਲਾ।
ਰਾਜੂ ਕਹਿੰਦੇ ਨੇ ਇਹਨੂੰ।
ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਬਾਈ, ਚੌਵੀ, ਅਠਾਈ, ਸਾਢੇ ਅਠਾਈ। ਲੈ ਮੈਂ ਜਰਾ ਫੜੀ, ਮੈਂ ਦੁਬਾਰੇ ਕਰਕੇ ਦੇ ਦਿਆਂ ਮੁੰਡੇ ਨੂੰ।
ਠੀਕ ਕਰਦੇ ਆਪਦੇ ਹੱਥ ਹੀ।
ਨਾ ਕੱਟ ਨਾ ਰਹਿ ਜਾਣਾ ਕਦੇ, ਕੱਟ ਕੇ ਆਪਾਂ ਪੂਰੇ ਕਰਾਂਗੇ ਤਾਂ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ।
ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਸਾਢੇ ਅਠਾਈ।
ਸਾਢੇ ਅਠਾਈ ਦਾ ਸੌਦਾ ਕਰਾਤਾ ਬਈ ਰਾਜੂ ਨੇ।
ਖੁਸ਼ ਹੈ?
ਹਾਂ ਤਾਂ ਦੇ ਦੇ ਇਹਨੂੰ।
ਬੱਕਰੀਆਂ ਦਿਖਾਉਣੇ ਸਾਨੂੰ।
ਤੇਰੇ ਨਾਲੇ ਖੁਸ਼ ਆਪਾਂ, ਤੈਨੂੰ ਕਿਉਂ।
ਆਹ ਪੱਠਾਂ ਦਾ ਸੌਦਾ ਹੋਇਆ, ਦੇਖ ਸਕਦੇ ਹੋ ਤੁਸੀਂ, ਸਾਢੇ ਅਠਾਈ ਹਜ਼ਾਰ ਦਾ। ਗੱਭਣ ਨੇ ਬਾਈ ਇਹ ਕਿੰਨੇ ਕਿੰਨੇ ਟਾਈਮ ਦੀਆਂ?
ਬੱਕਰੀਆਂ ਸੂਣ ਵਾਲੀਆਂ ਜੀ, ਚਿੱਟੀਆਂ ਫੱਟ ਵਰਗੀਆਂ ਬੱਕਰੀਆਂ ਨੇ।
ਦੇਖ ਸਕਦੇ ਹੋ ਬਾਈ ਤੁਸੀਂ, ਪੱਠਾਂ ਦੇਖ ਸਕਦੇ ਹੋ, ਬਹੁਤ ਚੰਗੀਆਂ ਪੱਠਾਂ ਨੇ।
ਧਨੌਲੇ ਦੀ ਮੰਡੀ ਤੇ ਸੌਦਾ ਕਰ ਦੋ ਬਈ, ਸ਼ੇਅਰ ਕਰ
ਰਾਜੂ ਨੇ ਮੇਜਰ ਨੂੰ ਦਵਾਤੀਆਂ ਬਾਈ ਪੱਠਾਂ ਇਹ।
ਬੱਕਰੀਆਂ। ਰਾਜੂ ਨੇ ਕਰਵਾਇਆ ਬਾਈ ਸੌਦਾ।